ਸਿਸਟਮ 'ਚ ਬਦਲਾਅ ਹੌਲੀ ਹੌਲੀ ਆਊਗਾ, ਕਿਉਂਕਿ ਬਹੁਤ ਮੈਂ ਜਦੋਂ ਤੋਂ ਖੈਰ ਰਾਜਨੀਤੀ ਤਾਂ 14 ਤੋਂ ਹੀ ਆ ਗਏ ਸੀਗੇ, ਐਮਪੀ ਬਣ ਗਏ ਸੀਗੇ, ਪਰ ਐਮਪੀ ਦਾ ਇੱਕ ਜਿੰਨਾ ਕੁ ਏਰੀਆ ਹੁੰਦਾ ਉਸੇ ਪੱਧਰ ਦੀ ਫੈਸਲੇ ਲੈ ਸਕਦੇ। ਪੰਜਾਬ ਦੇ ਵਿੱਚ ਜਦੋਂ 2022 ਦੇ ਵਿੱਚ ਤੁਸੀਂ ਜ਼ਿੰਮੇਵਾਰੀ ਦਿੱਤੀ ਹੈ ਤਾਂ ਉਦੋਂ ਆ ਕੇ ਜਦੋਂ ਚੈੱਕ ਕੀਤਾ ਸਾਰਾ ਫਾਈਲਾਂ, ਮਤਲਬ ਲੱਗਦਾ ਲੋਕਾਂ ਦੇ ਖੂਨ ਨਾਲ ਹੀ ਲਿਖੀਆਂ ਹੋਈਆਂ ਸਾਰੀਆਂ। ਕੋਈ ਇਹੋ ਜਿਹੀ ਫਾਈਲ ਮੈਨੂੰ ਲੱਭੀ ਨਹੀਂ ਜਿਹ 'ਚ ਲੋਕਾਂ ਦਾ ਭਲਾ ਹੁੰਦਾ ਹੋਵੇ। ਖਾਣ ਵਾਲੀਆਂ ਹੀ ਨੇ ਸਾਰੀਆਂ। ਇਹ 'ਚੋਂ ਕਿੰਨੇ ਬਚਦੇ ਨੇ, ਇਹ 'ਚੋਂ ਕਿੰਨੇ ਪਰਸੈਂਟ ਬਚਦਾ, ਇਹ 'ਚੋਂ ਆਪਣਾ ਕਿੰਨਾ, ਇਹ 'ਚੋਂ ਆਪਣਾ ਕਿੰਨਾ, ਆਹੀ ਹੈ ਬਸ। ਪਤਾ ਨਹੀਂ ਤਾਂ ਧਰਮਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਨਾਲ ਲਿਆ ਸਕਦੇ ਹੋ ਤੁਸੀਂ ਆਪਦੇ ਵਾਲੇ। ਸਾਨੂੰ ਤਾਂ ਇਹ ਦੱਸਿਆ ਗਿਆ ਭਾਈ ਨਾਲ ਕੁਛ ਨਹੀਂ ਜਾਂਦਾ, ਸਾਨੂੰ ਤਾਂ ਸਾਡੀਆਂ ਮਾਵਾਂ ਨੇ ਦਾਦੀਆਂ ਨੇ ਇਹੀ ਦੱਸਿਆ। ਇਹਨਾਂ ਦੇ ਪਤਾ ਨਹੀਂ ਨਾਲ ਜਾਣ ਲੱਗ ਗਏ ਭਾਈ ਵੀ ਜਿਹੜੇ ਹਿਸਾਬ ਤੇ ਖਾਂਦੇ ਸੀ, ਲੁੱਟਦੇ ਸੀ, ਇਹ ਤਾਂ ਨਾਲ ਜਾਣ ਵਾਲੀ ਕੰਮ ਹੈ। ਇੱਥੇ ਤੈਨੇ ਕੀ ਕਰਨੇ ਨੇ, ਇਹ ਦੋ ਰੋਟੀਆਂ ਖਾ ਕੇ, ਬਲਕਿ ਜੇ ਪੈਸੇ ਵੱਧ ਜਾਣ ਡਾਕਟਰ ਰੋਟੀ ਘਟਾ ਦਿੰਦਾ ਇੱਕ ਅੱਧੀ ਵੀ ਜੀ ਤੁਹਾਨੂੰ ਕਾਰਬੋਹਾਈਡਰੇਟਸ ਵੱਧਦੇ ਨੇ, ਕੰਮ ਖਰਾਬ ਆ, ਇੱਕ ਰੋਟੀ ਇੱਕ ਕਰੋ ਤੇ ਕਰੇਲੇ ਦਾ ਸੂਪ ਪੀਆ ਕਰੋ ਜਾਂ ਕੱਦੂ ਦਾ, ਹੈ ਨਾ। ਉਹ ਕੋਈ ਵੱਧਦਾ ਨਹੀਂ ਉਹਦੇ ਨਾਲ, ਬਰਫੀ ਬੁਰਫੀ ਬੰਦ ਕਰਦੇ, ਸ਼ੂਗਰ ਹੋ ਜਾਂਦੀ ਉਦੋਂ ਤੱਕ, ਹੈ ਨਾ। ਸੋ ਮਤਲਬ ਪਤਾ ਨਹੀਂ ਕਿਹੜੇ ਲਾਲਚ 'ਚ ਪਏ ਨੇ, ਆਪਦੇ ਬੰਦਿਆਂ ਨੂੰ ਲੁੱਟੀ ਜਾਂਦੇ ਨੇ। ਜਾਂ ਕੋਈ ਹੁਣ ਜਿੰਨਾ ਭ੍ਰਿਸ਼ਟਾਚਾਰੀਆਂ ਨੇ ਆਪਦੇ ਦੇਸ਼ ਨੂੰ ਹੀ ਲੁੱਟ ਲਿਆ, ਕੋਈ ਸਿੰਗਾਪੁਰ ਲੁੱਟਿਆ ਉਹਨਾਂ ਨੇ, ਆਪਦੇ ਹੀ ਲੁੱਟਿਆ ਆਪਣੀ। ਉਹਦੇ ਨਾਲ ਕਿਸੇ ਦਾ ਹੱਕ ਤਾਂ ਮਰਦਾ ਹੀ ਹੈ ਨਾ। ਤੇ ਉਹ ਕਰਪਸ਼ਨ ਜਿਹੜੀ ਹੈ ਨਾ, ਇਹਦੇ ਕਈ ਨਾਂ ਨੇ, ਬੜੇ ਬੜੇ ਵਧੀਆ ਵਧੀਆ ਨਾਂ ਰੱਖੇ ਹੋਏ ਇਹਦੇ। ਜਿਹੜੀ ਬਚਪਨ 'ਚ ਕਰਪਸ਼ਨ ਦੇ ਬਚਪਨ ਵਾਲੀ ਉਹਨੂੰ ਡੋਨੇਸ਼ਨ ਕਹਿ ਦਿੰਦੇ ਸਕੂਲ 'ਚ। ਡੋਨੇਸ਼ਨ ਦਾ ਕੀ ਮਤਲਬ ਹੈ ਜੀ? ਜਦੋਂ ਬੱਚੇ ਤੁਸੀਂ ਰੱਖਣੇ ਆ, ਇੰਨੀ ਡੋਨੇਸ਼ਨ ਹੈ ਜੀ। ਡੋਨੇਸ਼ਨ ਕਾਹਦੀ? ਕਰਪਸ਼ਨ ਦਾ ਇੱਕ ਵਧੀਆ ਜਿਹਾ ਸੁਧਾਰਿਆ ਹੋਇਆ ਰੂਪ ਹੈ ਉਹ। ਜੇ ਗੱਡੀ ਲੈਣੀ ਹੈ ਤੁਸੀਂ, ਗੱਡੀ ਵੈਸੇ 2 ਮਹੀਨੇ ਨਹੀਂ ਮਿਲਦੀ, ਪਰ ਜੇ ਤੁਸੀਂ ਪ੍ਰੀਮੀਅਮ ਦੇ ਦੋਗੇ 50,000, ਉਹਦੇ ਨਾਲ ਪ੍ਰੀਮੀਅਮ ਰੱਖਿਆ ਹੋਇਆ ਜੀ, ਤਾਂ ਗੱਡੀ ਅਗਲੇ ਦਿਨ ਮਿਲ ਜੂਗੀ ਤੁਹਾਨੂੰ। ਮਤਲਬ ਉਹ ਵੀ ਕਰਪਸ਼ਨ ਹੀ ਹੈ, ਪਰ ਉਹਦਾ ਨਾਮ ਪ੍ਰੀਮੀਅਮ ਰੱਖਿਆ ਹੋਇਆ। ਹਰ ਜਗ੍ਹਾ ਤੇ ਨਾ ਇੱਦਾਂ ਕਰਪਸ਼ਨ ਦੇ ਨਾਮ ਬਦਲਦੇ ਜਾਂਦੇ ਨੇ। ਉਹ ਤਾਂ ਕਰਪਸ਼ਨ ਤਾਂ ਕਿੱਥੋਂ ਚੱਲ ਪੈਂਦੀ ਹੈ? ਦਰਜੀ ਤੋਂ ਚੱਲ ਪੈਂਦੀ ਹੈ। ਆਪਾਂ ਉਹਨੂੰ ਦੇ ਆਏ ਕੱਪੜੇ, ਯਾਰ ਵੀ ਅਗਲੇ ਹਫਤੇ ਭੂਆ ਦੇ ਮੁੰਡੇ ਦਾ ਵਿਆਹ ਹੈ। ਉਹ ਕਹਿੰਦਾ ਯਾਰ ਵੀਰਵਾਰ ਤਾਂ ਹੋ ਗਿਆ, ਤੂੰ ਬੁੱਧਵਾਰ ਨੂੰ ਕੱਪੜੇ ਮੰਗਦਾ। ਉਹ ਚੱਲ 5 ਰੁਪਏ ਵੱਧ ਲੈ, ਕਿਸੇ ਦਾ ਰੋਕ ਲਾ, ਕਿਸੇ ਹੋਰ ਦਾ ਰੋਕ ਲਾ, 5 ਰੁਪਏ ਵੱਧ ਦੇ ਦੂੰ। ਇੱਥੋਂ ਚੱਲ ਪੈਂਦਾ ਕੰਮ ਜੀ। ਉਹ ਕਿਸੇ ਨਾ ਕਿਸੇ ਦਾ ਕੱਪੜੇ ਰੋਕੂਗਾ, ਫਿਰ ਉਹ ਤੁਹਾਨੂੰ ਤਾਂ ਬੁੱਧਵਾਰ ਨੂੰ ਦੇਊਗਾ ਉਹ। ਸੋ ਇਸ ਕਰਕੇ ਆਪਣੇ ਤਾਂ ਬਹੁਤ ਮੌਕਿਆਂ ਤੇ ਐਦਾਂ ਦਾ ਹੋ ਗਿਆ ਕਿ ਲੋਕ ਵੀ ਓਨਾ ਚਿਰ ਆਪਣੇ ਕੰਮ ਨੂੰ ਸੇਫ ਜਾਂ ਹੋਇਆ ਨਹੀਂ ਮੰਨਦੇ ਜਿੰਨਾ ਚਿਰ ਪੈਸੇ ਨਾ ਲਈਏ। ਮਤਲਬ ਸਾਡੇ ਸੁਨਾਮ ਤਹਿਸੀਲ 'ਚ ਇੱਕ ਬੜਾ ਤਹਿਸੀਲਦਾਰ, ਪੁਰਾਣੀ ਗੱਲ ਹੈ, ਕਾਲਜ ਪੜ੍ਹਦਾ ਸੀ ਉਦੋਂ ਮੈਂ, ਤੇ ਕੋਈ ਤਹਿਸੀਲਦਾਰ ਵਧੀਆ ਆ ਗਿਆ ਇਮਾਨਦਾਰ, ਤੇ ਕੋਈ ਬਜ਼ੁਰਗ ਆਇਆ ਤੇ ਉਹਨੇ ਰਜਿਸਟਰੀ ਵਾਸਤੇ ਤਹਿਸੀਲ ਦਫ਼ਤਰ 'ਚ ਗਿਆ। ਤਹਿਸੀਲਦਾਰ ਨੇ ਸਾਈਨ ਕੀਤੇ, ਉਹਨੇ ਟੇਬਲ ਦੇ ਥੱਲੋਂ ਦੀ 10,000 ਉਹ ਕਹਿੰਦਾ, ਬਾਬਾ ਜੀ, ਇਹ ਕੀ ਹੈ? ਕਹਿੰਦਾ, ਪੁੱਤ, 2 ਕੁ ਮਹੀਨੇ ਪਹਿਲਾਂ, ਕਹਿੰਦਾ, ਉਹ ਕੋਈ ਹੋਰ ਹੁੰਦਾ ਸੀ ਤੇਰੀ ਥਾਂ ਤੇ, ਉਦੋਂ ਇੰਨੀ ਕੁ ਜ਼ਮੀਨ ਦੀ ਕਰਾਈ ਸੀ, ਉਦੋਂ ਇੰਨੇ ਲੱਗੇ ਸੀ। ਕਹਿੰਦਾ, ਬਾਬਾ, ਇਹ ਨਹੀਂ ਚੱਲਣੇ। ਉਹ ਕਹਿੰਦਾ, ਕੀ ਰੇਟ ਵੱਧ ਗਿਆ ਜੀ, ਫਿਰ ਹੋਰ ਦਈਏ? ਕਹਿੰਦਾ, ਨਾ ਬਾਬਾ ਜੀ, ਸਾਨੂੰ ਗੌਰਮੈਂਟ ਆਹੀ ਕਰਨ ਦੀ ਤਨਖਾਹ ਦਿੰਦੀ ਹੈ, ਤਹਿਸੀਲਦਾਰ ਨੂੰ ਰਜਿਸਟਰੀਆਂ ਕਰਨ ਦੀ ਤਨਖਾਹ ਮਿਲਦੀ ਹੈ, ਸੋ ਇਹ ਤੂੰ ਲੈ ਜਾ, ਇਹ ਪੈਸੇ ਨਹੀਂ ਚੱਲਣੇ, ਤੇਰੀ ਰਜਿਸਟਰੀ ਹੋ ਗਈ। ਉਹ ਬਾਬਾ ਜਿਹੜਾ ਸਾਰਾ ਦਿਨ ਵਸੀਕਾ ਨਵੀਸਾਂ ਨੂੰ ਬਾਹਰ ਰਜਿਸਟਰੀਆਂ ਦਿਖਾਈ ਗਿਆ, ਦੇਖਿਓ ਯਾਰ, ਸਹੀ ਹੈ ਯਾਰ, ਪੈਸੇ ਤਾਂ ਲਏ ਨਹੀਂ ਯਾਰ, ਜਾਂ ਕੋਈ ਗਲਤੀ ਹੋਣੀ ਯਾਰ, ਦੇਖ ਲਓ ਯਾਰ, ਸਹੀ ਹੈ ਯਾਰ, ਐਂ ਕਿਵੇਂ ਹੋ ਜੂਗਾ ਪੈਸੇ? ਮਤਲਬ ਸਾਨੂੰ ਹੀ ਯਕੀਨ ਨਹੀਂ ਆਉਂਦਾ ਇਸ ਗੱਲ ਦਾ ਵੀ ਜੇ ਪੈਸੇ ਨਾ ਲਏ ਕੰਮ ਕੋਈ ਕੋਈ ਨਾ ਕੋਈ ਕੁੰਡੀ ਛੱਡੀ ਹੋਣੀ ਉਹਨੇ ਵਿੱਚ। ਖੂਨ ਚ ਆ ਗਈ ਨਾ, ਇਹਨਾਂ ਨੇ ਵਾੜੀ ਹੈ ਲੀਡਰਾਂ ਨੇ। ਹੁਣ ਡੱਬੇ ਤਾਂ ਉੱਧਰ ਹੀ ਜਾਣਗੇ ਜਿੱਧਰ ਇੰਜਣ ਲੈ ਕੇ ਜਾਊਗਾ। ਸੋ ਇਸ ਕਰਕੇ ਬੜਾ ਮੁਸ਼ਕਲ ਜਾਂ ਇੰਪੋਸੀਬਲ ਜਿਹਾ ਲੱਗਦਾ ਹੈ ਇਹ ਕੰਮ ਵੀ ਬਿਨਾਂ ਪੈਸੇ ਤੋਂ ਨੌਕਰੀ ਮਿਲ ਗਈ ਯਾਰ। ਮੈਂ ਰਿਸ਼ਤਾ ਦੇਖਣ ਵੇਲੇ ਵਿੱਚ ਬੜੇ ਮਾਣ ਨਾਲ ਦੱਸਦੇ ਸੀ, ਮੁੰਡਾ ਆਹ ਲੱਗਿਆ ਹੋਇਆ, ਇੰਨੀ ਤਨਖਾਹ ਹੈ, ਇੰਨੀ ਉੱਤੋਂ, ਬੜੇ ਮਾਣ ਨਾਲ। ਉਹ ਅਸੀਂ ਵੀ ਇੱਕ ਸੀਡੀ 'ਚ ਕੀਤਾ ਸੀਗਾ ਵੀ ਕਹਿੰਦਾ ਵੀ ਕੋਈ ਕਹਿੰਦਾ 50,000 ਉੱਤੋਂ ਮਹੀਨੇ ਦਾ, ਕੋਈ ਕਹਿੰਦਾ 60 ਉੱਤੋਂ। ਕੋਈ ਸਲਾਮ ਕਰਦੇ ਹਾਂ ਅਸੀਂ ਉਹਨਾਂ ਦੇ ਫੌਜੀ ਜਵਾਨ ਦੇ ਘਰੇ ਚਲੇ ਗਏ। ਉਹ ਕਹਿੰਦੇ ਜੀ ਕਿਵੇਂ? ਕਹਿੰਦੇ ਫੌਜ 'ਚ ਨੇ ਤੇ ਇੰਨੀ ਤਨਖਾਹ ਹੈ, ਖਾਣਾ ਪੀਣਾ ਸਾਰਾ ਕੰਟੀਨ 'ਚੋਂ। ਤੇ ਕਹਿੰਦੇ ਜੀ ਉੱਤੋਂ ਉੱਤੋਂ ਤਾਂ ਕਹਿੰਦੇ ਬੰਬ ਹੀ ਆਉਂਦੇ ਆ ਜੀ, ਫਿਰ ਉੱਤੋਂ ਹੋਰ ਕੀ ਆਊਗਾ ਉਹਨਾਂ ਨੂੰ? ਠੀਕ ਹੈ ਨਾ? ਸੋ ਇਹ ਉੱਤੋਂ ਵਾਲਾ ਕੰਮ ਆਪਾਂ ਨੂੰ ਬੰਦ ਕਰਨਾ ਪੈਣਾ, ਕਿਉਂਕਿ ਉਹ ਜਿਹੜਾ ਉੱਤੋਂ ਹੈ ਨਾ, ਉਹਨੇ ਬੜੇ ਘਰ ਬਰਬਾਦ ਕਰਤੇ ਜੀ। ਬਣਾਏ ਉਹਨੇ ਘੱਟ ਨੇ, ਬਰਬਾਦ ਜ਼ਿਆਦਾ ਕੀਤੇ ਉਹਨੇ। ਹੁਣ ਤੁਸੀਂ ਕਿਸੇ ਤੋਂ 10,000 ਰੁਪਇਆ ਮੰਗ ਲਓ ਵੀ ਤੇਰਾ ਕੰਮ ਤਾਂ ਹੋਊਗਾ, ਹੁਣ ਲਿਆ ਦਊਗਾ ਚੱਲ 10,000, ਉਹ ਪਤਾ ਨਹੀਂ ਕਿਵੇਂ ਕਿਵੇਂ ਲਿਆਊਗਾ, ਕਿਹਦੇ ਪੈਰੀਂ ਪੱਗ ਧਰੂਗਾ, ਕਿਹਦੀਆਂ ਮਿੰਨਤਾਂ ਕਰੂਗਾ, ਕਿੰਨਾ ਵਿਆਜ ਤੇ ਫੜੂਗਾ, ਕਿੰਨਾ ਉਹਦਾ ਸਿਸਟਮ ਹੱਲ ਜੂਗਾ ਸਾਰਾ। ਤੇ ਇਹ ਨਹੀਂ ਆਪਾਂ ਸੋਚਦੇ ਨਾ, ਬਸ ਸਿਰਫ ਇੰਨਾ ਕਹਿ ਦੇਣਾ, ਭਗਾ ਕੇ ਮਾਰਦੇ ਫਾਈਲ ਅਫਸਰ, ਜਾਂ ਰੋਜ਼ ਤੀਜੇ ਦਿਨ ਆ ਜਾਣਾ ਤੂੰ, ਤੈਨੂੰ ਪਤਾ ਨਹੀਂ ਵੀ ਤਾਹਾਂ ਤੱਕ ਜਾਂਦਾ ਸਾਰਾ ਇਹ ਜਾਂ ਥੱਲੇ ਤੱਕ ਜਾਂਦਾ। ਸੋ ਇਹ ਤਾਹਾਂ ਤੱਕ ਥੱਲੇ ਤੱਕ ਵਾਲਾ ਸਿਸਟਮ ਜਿਹੜਾ ਬੰਦ ਕਰਨਾ ਪਊਗਾ। ਐਡੀ ਕੋਈ ਖਾਸ ਗੱਲ ਨਹੀਂ, ਕਰ ਸਕਦੇ ਹਾਂ ਆਪਾਂ। ਤੇ ਉਹਨਾਂ ਨੂੰ ਆਪਾਂ ਦੇਖੋ, ਇੱਥੇ 40 ਲੱਖ ਦੇ ਕੇ ਆਪਾਂ ਉੱਥੇ ਕਿਉਂ ਜਾਂਦੇ ਹਾਂ? ਕਿਉਂਕਿ ਉੱਥੇ ਡਿਸਿਪਲਨ ਹੈ, ਉੱਥੇ ਮੰਤਰੀ ਤੇ ਸੰਤਰੀ ਕਾਨੂੰਨ ਇੱਕੋ ਹੀ ਹੈ। ਉੱਥੇ ਆਹ ਕੰਮ ਨਹੀਂ ਚੱਲਦਾ ਹੈਗਾ ਵੀ ਆਹ ਮੂਹਰੇ ਆ ਜਾਊਗਾ, ਮਗਰ ਰਹਿ ਜਾਊਗਾ। ਸੋ ਉਹ ਨਹੀਂ ਕਦੇ, ਹਾਂ, ਉਹ ਤਾਂ ਵੱਡੇ ਲੈਵਲ ਤੇ ਚੱਲਦੀ ਹੋਊਗੀ, ਉਹ ਤਾਂ ਫਿਰ ਪੂਰੀ ਦੁਨੀਆ 'ਚ ਕਿਸੇ ਵੀ ਚੀਜ਼ ਦਾ ਵੀ ਨਾਸ ਤਾਂ ਹੋ ਨਹੀਂ ਸਕਦਾ, ਪਰ ਆਮ ਲੋਕਾਂ ਨੂੰ ਪ੍ਰਭਾਵਿਤ ਨਹੀਂ ਕਰਦੀ। ਇੱਥੇ ਆਮ ਲੋਕ ਹੀ ਪ੍ਰਭਾਵਿਤ ਹੁੰਦੇ ਆ। ਕੋਈ ਅਫਸਰ ਦੇ ਘਰੋਂ ਜੀ ਬੈੱਡ ਦੇ ਥੱਲੋਂ ਮਿਲ ਗਿਆ ਜੀ 50 ਕਰੋੜ, ਕੀ ਕਰਨਾ ਯਾਰ ਬੈੱਡ ਦੇ ਥੱਲੇ ਰੱਖ ਕੇ?
ਪਤਾ ਨਹੀਂ ਕਿੰਨਿਆਂ ਨੂੰ ਲੁੱਟਿਆ ਹੋਊਗਾ, ਕਿੰਨਿਆਂ ਦੇ ਸੁਪਨੇ ਮਾਰੇ ਹੋਣੇ, ਕਿੰਨਿਆਂ ਦੇ ਵਾਰੀ ਕੱਟ ਕੇ ਕਿਸੇ ਹੋਰ ਦਾ ਨੰਬਰ ਲਾਇਆ ਹੋਣਾ। ਉਹ ਉਹਨਾਂ ਨੇ ਬਾਅਦ 'ਚ ਗਾਂਹ ਹੁਣ ਫਿਰ ਉਦੋਂ ਬਾਅਦ ਜਿਹੜੇ ਹੁਣ ਸਿਫਾਰਿਸ਼ 'ਤੇ ਲੱਗਣਗੇ ਜਾਂ ਪੈਸੇ ਨਾਲ ਲੱਗਣਗੇ, ਉਹ ਆਪਣੇ ਕੰਮ ਨਾਲ ਨਹੀਂ ਇਨਸਾਫ ਕਰਦੇ ਹੋਣਗੇ, ਜਾਂ ਤਾਂ ਉਹਨਾਂ ਦੀ ਡਿਗਰੀ ਨਹੀਂ ਹੋਊਗੀ ਪ੍ਰੋਪਰ ਜਾਂ ਸਕਿੱਲਸ ਨਹੀਂ ਹੋਣਗੀਆਂ। ਉਹਨਾਂ ਨੇ ਫਿਰ ਗਾਹਾਂ ਜਿਹੜੇ ਪੁਲ ਬਣਾਏ ਹੋਣੇ, ਉਹਨਾਂ ਨੇ ਕਿੰਨੇ ਮਾਰੇ ਹੋਣੇ ਗਾਹਾਂ, ਜਾਂ ਉਹਨਾਂ ਨੇ ਜਿੱਥੇ ਜੋਬ ਕੀਤੀ ਹੋਣੀ, ਜੇ ਆਮ ਸਿਹਤ ਵਿਭਾਗ 'ਚ ਸੰਬੰਧਿਤ ਕੋਈ ਡਾਕਟਰ ਲੱਗ ਗਿਆ ਕੋਈ ਇੱਦਾਂ ਦਾ, ਉਹਨੇ ਕਿੰਨੇ ਮਾਰੇ ਹੋਣੇ ਫਿਰ। ਸੋ ਸਾਡੇ ਤਾਂ ਮਤਲਬ ਜ਼ਿੰਦਗੀਆਂ ਦੀ ਵੈਲਿਊ ਹੀ ਖਤਮ ਕਰਤੀ। ਇਸ ਕਰਕੇ ਆਪਾਂ ਇਹ ਵਾਪਸ ਲੈ ਕੇ ਆਉਣਾ ਇਹ ਪੰਜਾਬ ਦੀ ਜਿਹੜੀ ਗਲੋਰੀ, ਕਿ ਚਲੋ ਹਮੇਸ਼ਾ ਪੰਜਾਬ ਹੀ ਲੀਡ ਕਰਦਾ, ਚਾਹੇ ਆਜ਼ਾਦੀ ਦਾ ਸੰਘਰਸ਼ ਹੋਵੇ, ਚਾਹੇ ਹਰੀ ਕ੍ਰਾਂਤੀ ਹੋਵੇ, ਹਮੇਸ਼ਾ ਪੰਜਾਬ ਅੱਗੇ ਖੜ੍ਹਦਾ। ਚਾਹੇ ਲੜਨਾ ਹੋਵੇ, ਚਾਹੇ ਦੁਸ਼ਮਣਾਂ ਨਾਲ ਲੜਨਾ ਹੋਵੇ, ਚਾਹੇ ਦੇਸ਼ ਦੀ ਸਰਹੱਦਾਂ ਦੀ ਰਾਖੀ ਕਰਨੀ ਹੋਵੇ, ਆਜ਼ਾਦੀ ਬਚਾਉਣੀ ਹੋਵੇ ਜਾਂ ਲਿਆਉਣੀ ਹੋਵੇ, ਪੰਜਾਬ ਹੀ ਲੜਦਾ। ਸੋ ਆਪਾਂ ਹੁਣ ਇਹ ਕਰਪਸ਼ਨ ਦੇ ਵਿਰੁੱਧ ਵੀ ਇੱਕ ਯੁੱਧ ਹੈ, ਨਸ਼ਿਆਂ ਵਿਰੁੱਧ ਵੀ ਇੱਕ ਯੁੱਧ ਹੈ। ਇਹ ਲਾਮਤਾਂ ਜਿਹੜੀਆਂ ਨੇ ਆਪਾਂ ਲਾ ਸਕਦੇ ਹਾਂ, ਕੋਈ ਐਸੀ ਗੱਲ ਨਹੀਂ। ਤੁਸੀਂ ਕਰਕੇ ਦੇਖਿਓ ਕੰਮ। ਦੇਖੋ, ਇਮਾਨਦਾਰੀ ਨਾਲ ਜਿਉਣ ਦਾ ਵੀ ਆਪਦਾ ਹੀ ਨਜ਼ਾਰਾ ਹੁੰਦਾ। ਮੰਨਿਆ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਮੰਨਿਆ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਪਰ ਜੇ ਲੱਖ 'ਚੋਂ 1 ਰੁਪਈਆ ਕੱਢ ਦਈਏ, ਉਹ ਵੀ ਲੱਖ ਨਹੀਂ ਰਹਿੰਦਾ। ਹਰ ਇੱਕ ਦੀ ਵੈਲਿਊ ਹੈ, 1 ਰੁਪਈਏ ਦੀ ਵੀ ਵੈਲਿਊ। ਸੋ ਜੇ ਦੇਖਿਆ ਜਾਵੇ ਤਾਂ ਜਿੰਨੀ ਕੁ ਇਨਸਾਨ ਨੂੰ ਲੋੜ ਹੈ, ਬਾਕੀ ਤਾਂ ਤੁਸੀਂ ਭਾਵੇਂ ਗਾਹਾਂ ਗਾਹਾਂ ਦੇਖੀ ਜਾਓ। ਹੁਣ ਆਪਾਂ ਮਤਲਬ ਆਪਦੇ ਮੁਤਾਬਕ, ਆਪਦੀ ਚਾਦਰ ਮੁਤਾਬਕ ਨਹੀਂ ਚੱਲਦੇ, ਗੁਆਂਢੀਆਂ ਦਾ ਦੇਖਦੇ ਹਾਂ। ਉਹ ਆਦਮੀ ਬਹੁਤ ਦੁਖੀ ਹੈ ਜਿਸਕਾ ਪੜੋਸੀ ਸੁਖੀ ਹੈ। ਜੇ ਉਹ ਕਾਰ ਲਿਆਵੇ ਗੁਆਂਢੀ, ਆਪਾਂ ਇਹ ਨਹੀਂ ਸੋਚਦੇ ਵੀ ਮੈਂ ਵੀ ਮਿਹਨਤ ਕਰਕੇ ਇਦੋਂ ਵੱਡੀ ਕਰ ਲਊਂ। ਆਪਾਂ ਸੋਚਦੇ ਕੋਈ ਗੱਲ ਨਹੀਂ, ਹਾਰਨ ਜਿਹਾ ਮਾਰ ਕੇ ਲੰਘਿਆ ਕੱਲ੍ਹ ਹੈ, ਝਰੀਟਾਂ ਪਾਵਾਂਗੇ, ਲੈ ਝਰੀਟਾਂ ਹੀ ਪਾ ਦਿੰਦੇ ਹਾਂ ਉੱਤੇ, ਦੱਸੋ ਜਾਂਦੇ ਜਾਂਦੇ ਐਂ ਕਰ ਜਾਂਦੇ ਹਾਂ, ਇਹਦਾ ਕੀ ਮਿਲਦਾ ਯਾਰ, ਮੈਨੂੰ ਸਮਝ ਨਹੀਂ ਆਉਂਦੀ। ਸੋ ਇਹ ਜਿਹੜਾ ਝਰੀਟਾਂ ਪਾਉਣ ਵਾਲਾ ਕੰਮ ਹੈ, ਬੰਦ ਕਰਨਾ ਪਊਗਾ। ਆਪ ਤਰੱਕੀਆਂ ਕਰੀਏ, ਸਾਰਾ ਸਮਾਜ ਤਰੱਕੀ ਕਰੇ ਤਾਂ ਤਰੱਕੀ ਹੋਊਗੀ। ਇੱਕ ਲਾਈਨ ਨੂੰ ਛੋਟੀ ਕਰਕੇ ਦੂਜੀ ਲਾਈਨ ਵੱਡੀ ਨਹੀਂ ਹੁੰਦੀ। ਆਪਣੇ ਵਾਲੀ ਲਾਈਨ ਹੀ ਵੱਡੀ ਖਿੱਚੋ, ਆਪਣੀ ਲਕੀਰ ਹੀ ਵੱਡੀ ਕਰੋ ਤਾਂ ਕਾਮਯਾਬ ਹੋ। ਮਤਲਬ ਆਪਾਂ ਚੱਲਦੇ ਹਾਂ ਇਸ ਗੱਲ ਤੇ, ਮਤਲਬ ਕੋਈ ਬੰਦਾ ਸੀਗਾ ਕਿਸੇ, ਹੁਣ ਜਿਵੇਂ ਇਹਨਾਂ ਨੇ ਨਾਮ ਲਿਆ ਆਪਣੀ ਮਾਂ ਦਾ, ਕਿਸੇ ਦੇ ਬਾਪ ਦਾ, ਬੰਦਾ ਮਜ਼ਦੂਰੀ ਕਰਦਾ ਸੀ। ਉਹਨੇ ਆਖਿਆ ਯਾਰ ਕਈ ਪੀੜ੍ਹੀਆਂ ਤੋਂ ਮਜ਼ਦੂਰੀ ਹੀ ਕਰੀ ਜਾਂਦੇ ਹਾਂ, ਅਗਲੀ ਪੀੜ੍ਹੀ ਵੀ ਮਜ਼ਦੂਰੀ ਕਰੂਗੀ, ਵੀ ਐਂ ਕਰਦੇ ਹਾਂ ਥੋੜ੍ਹਾ ਜਿਹਾ ਢਿੱਡ ਬੰਨ੍ਹ ਕੇ ਗੁਜ਼ਾਰਾ ਕਰ ਲੈਂਦੇ ਹਾਂ, ਇੱਕ ਡੰਗ ਦੀ ਰੋਟੀ ਘਟਾ ਦਿੰਦਾ ਮੈਂ, ਬੱਚੇ ਨੂੰ ਪੜ੍ਹਾ ਲੈਂਦੇ ਹਾਂ।
ਤੇ ਉਹਨੇ ਜੀ ਆਪਣੇ ਖਰਚੇ ਘਟਾ ਲਏ, ਇੱਕ ਡੰਗ ਰੋਟੀ ਖਾਣ ਲੱਗ ਗਿਆ ਤੇ ਬੱਚੇ ਨੂੰ ਪੜ੍ਹਾਉਣ ਲੱਗ ਗਿਆ। ਬੱਚਾ ਬਹੁਤ ਇੰਟੈਲੀਜੈਂਟ ਸੀ, ਉਹ ਪੜ੍ਹ ਕੇ ਜੱਜ ਬਣ ਗਿਆ ਜੀ। ਜੱਜ ਬਣ ਗਿਆ ਤਾਂ ਬੜੀ ਖੁਸ਼ੀ ਹੋਈ ਉਹਨੂੰ ਵੀ ਇਲਾਕੇ 'ਚ ਬੜੀ ਚਰਚਾ ਹੋਈ, ਇੱਕ ਮਜ਼ਦੂਰ ਦਾ ਬੇਟਾ ਜੱਜ ਬਣ ਗਿਆ। ਜਿੱਦਣ ਜੱਜ ਸਾਹਿਬ ਨੇ ਆਪਣਾ ਕੋਰਟ ਦੇ ਵਿੱਚ ਕੁਰਸੀ ਸੰਭਾਲਣੀ ਸੀ, ਉਸ ਦਿਨ ਉਹ ਵੀ ਚਲਾ ਗਿਆ, ਉਹਦਾ ਬਾਪੂ। ਪਿੱਛੇ ਚੈਂਬਰ ਸੀ, ਕੋਰਟ ਦੇ ਪਿੱਛੇ ਚੈਂਬਰ ਸੀ, ਉੱਥੇ ਬੈਠਾ ਸੀ ਉਹ, ਜੱਜ ਸਾਹਿਬਾਨ ਬੈਠੇ ਸਨ। ਉਹ ਵੀ ਚਲਾ ਗਿਆ ਉਹਦਾ ਬਾਪੂ, ਉਹੀ ਡੱਬੀਆਂ ਵਾਲਾ ਪਰਨਾ, ਉਹੀ ਜਿਹੜਾ ਮਜ਼ਦੂਰਾਂ ਕੋਲੇ ਕੱਪੜੇ। ਤੇ ਉਹਨੇ ਜਾ ਕੇ ਆਪਣੇ ਮੁੰਡੇ ਦੇ ਮੋਢੇ ਤੇ ਹੱਥ ਧਰ ਕੇ ਕਿਹਾ, ਕਹਿੰਦਾ ਪੁੱਤ ਵਧਾਈਆਂ ਬਹੁਤ ਬਹੁਤ। ਕਹਿੰਦਾ ਧੰਨਵਾਦ ਬਾਪੂ ਜੀ। ਕਹਿੰਦਾ ਤੂੰ ਹੁਣ ਇਹ ਦੱਸ, ਇਸ ਵਕਤ ਤੂੰ ਗੈਸ ਕਰ, ਤੇਰੇ ਮੁਤਾਬਕ ਇਸ ਵਕਤ ਦੁਨੀਆ ਦਾ ਸਭ ਤੋਂ ਵੱਧ ਤਾਕਤਵਰ, ਸਭ ਤੋਂ ਵੱਧ ਖੁਸ਼ ਨਸੀਬ ਤੇ ਸਭ ਤੋਂ ਵੱਧ ਖੁਸ਼ ਬੰਦਾ ਕੌਣ ਹੋ ਸਕਦਾ ਇਸ ਵਕਤ? ਉਹ ਕਹਿੰਦਾ ਬਾਪੂ ਜੀ ਮੈਂ। ਕਹਿੰਦਾ ਮੈਂ ਜਿਹਨੂੰ ਮਰਜ਼ੀ ਸਜ਼ਾ ਦੇ ਸਕਦਾ, ਜਿਹਨੂੰ ਮਰਜ਼ੀ ਬਰੀ ਕਰ ਸਕਦਾ, ਇੰਨੀ ਤਾਕਤ ਹੈ ਮੇਰੀ ਕਲਮ 'ਚ। ਉਹਨੇ ਫੇਰ ਉੱਥੇ ਇੱਥੇ ਖੜ੍ਹੇ ਖੜ੍ਹੇ ਨੇ ਪੁੱਛ ਲਿਆ, ਕਹਿੰਦਾ ਬੇਟਾ ਇੱਕ ਵਾਰੀ ਫੇਰ ਦੱਸ ਦੇ, ਇਸ ਵਕਤ ਤੇਰੀਆਂ ਨਜ਼ਰਾਂ ਸਭ ਤੋਂ ਵੱਧ ਖੁਸ਼ ਨਸੀਬ, ਸਭ ਤੋਂ ਵੱਧ ਤਾਕਤਵਰ, ਸਭ ਤੋਂ ਵੱਧ ਖੁਸ਼ ਬੰਦਾ ਕੌਣ ਹੋ ਸਕਦਾ ਦੁਨੀਆ 'ਚ? ਉਹ ਕਹਿੰਦਾ ਬਾਪੂ ਜੀ ਮੈਂ। ਕਹਿੰਦਾ ਠੀਕ ਹੈ ਜੀ। ਦਿਲ ਟੁੱਟ ਗਿਆ। ਜਾਣ ਲੱਗਿਆ, ਉਹ ਗੇਟ ਕੋਲੇ ਜਾ ਕੇ ਫੇਰ ਪੁੱਛ ਲਿਆ ਉਹਨੇ, ਕਹਿੰਦਾ ਬੇਟਾ ਫੇਰ ਦੱਸ ਦੇ, ਇਸ ਵਕਤ ਸਭ ਤੋਂ ਵੱਧ ਖੁਸ਼ ਨਸੀਬ, ਸਭ ਤੋਂ ਵੱਧ ਦੁਨੀਆ ਦੇ ਵਿੱਚ ਤਾਕਤਵਰ ਤੇ ਖੁਸ਼ ਕੌਣ ਹੋ ਸਕਦਾ ਤੇਰੇ ਨਜ਼ਰਾਂ 'ਚ? ਕਹਿੰਦਾ ਬਾਪੂ ਜੀ ਤੁਸੀਂ ਹੋ। ਉਹ ਕਹਿੰਦਾ 15 ਸਕਿੰਟ ਪਹਿਲਾਂ ਵੀ ਪੁੱਛਿਆ ਸੀ ਦੋ ਵਾਰੀ, ਉਦੋਂ ਤਾਂ ਤੂੰ ਆਪਦਾ ਨਾਂ ਲਿਆ ਸੀ, ਹੁਣ 15 ਸਕਿੰਟਾਂ ਬਾਅਦ ਤੂੰ ਮੇਰਾ ਨਾਂ ਲੈਣ ਲੱਗ ਗਿਆ, ਇਹ 'ਚ ਕੀ ਮੈਂ ਸਮਝ ਨਹੀਂ ਆਈ। ਉਹ ਕਹਿੰਦਾ ਬਾਪੂ ਜਦੋਂ ਤੁਸੀਂ ਪਹਿਲਾਂ ਪੁੱਛਿਆ ਸੀ ਨਾ, ਉਹ ਤੁਹਾਡਾ ਹੱਥ ਮੇਰੇ ਮੋਢੇ ਤੇ ਸੀ। ਤੁਹਾਡੇ ਵਰਗੇ ਬਾਪ ਦਾ ਹੱਥ ਕਿਸੇ ਪੁੱਤ ਦੇ ਮੋਢੇ ਤੇ ਹੋਵੇ, ਉਹ ਤੋਂ ਵੱਧ ਤਾਕਤਵਰ, ਉਹ ਤੋਂ ਵੱਧ ਖੁਸ਼, ਉਹ ਤੋਂ ਵੱਧ ਖੁਸ਼ ਨਸੀਬ ਬੱਚਾ ਹੋ ਨਹੀਂ ਸਕਦਾ। ਪਰ ਜਦੋਂ ਤੁਸੀਂ ਉੱਥੇ ਜਾ ਕੇ ਪੁੱਛਿਆ ਤਾਂ ਤੁਹਾਡਾ ਹੱਥ ਮੇਰੇ ਮੋਢੇ ਤੇ ਹੈ ਨਹੀਂ, ਖੁਸ਼ ਨਸੀਬ, ਤਾਕਤਵਰ ਤੇ ਖੁਸ਼ ਤੁਸੀਂ ਹੋਈ ਹੋ। ਸੋ ਬੜਾ ਹੱਥ ਕਿਸੇ ਦਾ ਹੁੰਦਾ ਹੈ, ਮਾਂ ਪਿਓ ਦਾ, ਰਿਸ਼ਤੇਦਾਰਾਂ ਦਾ, ਕੋਈ ਨਾ ਕੋਈ ਤਾਂ ਕਾਰਨ ਹੁੰਦਾ ਹੀ ਹੈ। ਸੋ ਇਸ ਕਰਕੇ ਜਿਨ੍ਹਾਂ ਜਿਨ੍ਹਾਂ ਨੇ ਤੁਹਾਡੀ ਸਕਸੈਸ 'ਚ ਹਿੱਸਾ ਪਾਇਆ, ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ, ਸ਼ਾਇਦ ਇੱਥੇ ਆ ਨਾ ਸਕੇ ਹੁਣ ਅੱਜ। ਜਿਨ੍ਹਾਂ ਜਿਨ੍ਹਾਂ ਨੇ ਕੋਈ ਵੀ ਮਤਲਬ ਯੋਗਦਾਨ ਪਾਇਆ ਤੁਹਾਡੀ ਇੱਥੇ ਤੱਕ ਪਹੁੰਚਣ ਲਈ, ਤਾਂ ਉਹਨਾਂ ਦਾ ਕੋਟਨ ਕੋਟ ਮੇਰੇ ਵੱਲੋਂ ਵੀ ਧੰਨਵਾਦ ਕਰ ਦਿਓ। ਅੱਜ ਤਾਂ ਕੜਾਹੀਆਂ ਕੁੜਾਹੀਆਂ ਵੀ ਚੜ੍ਹਨਗੀਆਂ, ਅੱਜ ਤਾਂ ਹੋਰ ਰਿਸ਼ਤੇਦਾਰ ਵੀ ਆਉਣਗੇ ਜਿਹੜੇ ਕਹਿੰਦੇ ਸੀ ਇਹ ਨਹੀਂ ਕੁਝ ਕਰ ਸਕਦਾ। ਉਹ ਕਹਿੰਦਾ ਮੈਨੂੰ ਪਹਿਲਾਂ ਹੀ ਪਤਾ ਸੀ ਇਹ ਕਰੂ ਕੁਝ ਨਾ ਕੁਝ, ਹੁਣ ਐਂ ਕਹਿਣਗੇ ਅੱਜ।
ਪਿੰਡਾਂ 'ਚ ਐ ਨਾ ਆਪਾਂ ਨੂੰ ਪਤਾ ਹੈ, ਉਂਗਲ ਲਾਉਣ ਵਾਲੇ, ਭਾਨੀ ਮਾਰਨ ਵਾਲੇ ਬਹੁਤ ਹੁੰਦੇ ਆ ਵੀ। ਪਹਿਲਾਂ ਫੁੱਫੜੇ ਨਹੀਂ ਠੀਕ ਆਉਂਦੇ ਬਾਈਕਾਟ। ਮੇਰੀ ਤਾਂ ਡਿਊਟੀ ਫੁੱਫੜਾਂ ਤੇ ਲੱਗਦੀ ਹੁੰਦੀ ਸੀ, ਨਾ ਕੋਈ ਵਿਆਹ ਦੇਖਣ ਦਿੱਤਾ, ਨਾ ਦੀਵਾਲੀ, ਨਾ ਦੁਸਹਿਰਾ, ਨਾ ਕੋਈ ਲੋਹੜੀ, ਫੁੱਫੜ ਦੇ ਮਗਰ ਮਗਰ ਫਿਰੀ ਜਾਓ, ਦੁਆ ਚਲੋ ਚੱਕ ਲਿਆ, ਬੜਾ ਫੁੱਫੜ ਜੀ ਨਾ। ਸੋ ਚਲੋ ਉਹ ਵੀ ਕਲਚਰ ਆਪਣਾ, ਉਹ ਵੀ ਖੁਸ਼ੀਆਂ ਦੇ ਦਿਨ ਆਉਂਦੇ ਰਹਿਣ ਤੁਹਾਡੇ ਲਈ ਸਾਰਿਆਂ ਲਈ। ਔਰ ਸਾਡੇ ਵੱਲੋਂ ਇਹ ਹੈ ਕਿ ਅਸੀਂ ਕੋਸ਼ਿਸ਼ ਕਰਦੇ ਰਵਾਂਗੇ। ਤੁਸੀਂ ਇੱਕ ਜ਼ਿੰਮੇਵਾਰੀ ਦਿੱਤੀ ਹੋਈ ਹੈ ਤਾਂ ਉਸ ਜ਼ਿੰਮੇਵਾਰੀ ਨੂੰ ਨਿਭਾਵਾਂਗੇ। ਇਹ ਕੋਈ ਜ਼ਿੰਮੇਵਾਰੀ ਜਿਹੜੀ ਹੈ ਕੋਈ ਐ ਨਹੀਂ ਹੁੰਦਾ ਵੀ ਇਸੇ ਨੂੰ ਇੱਥੇ ਚਿਪਕ ਕੇ ਰਹਿਣਾ ਹੈ। ਬਸ ਜਿੰਨਾ ਚਿਰ ਤੁਸੀਂ ਰਹਿਣਾ ਹੈ, ਜਿਹੜੀ ਮਰਜ਼ੀ ਕੁਰਸੀ ਤੇ ਰਹਿਣਾ ਤੁਸੀਂ, ਬਾਅਦ ਦੇ ਵਿੱਚ ਨਾ ਉਸ ਕੁਰਸੀ ਦੀ ਗਰਿਮਾ ਵਧੇ, ਉਸ ਕੁਰਸੀ ਦੀ ਮਾਣ ਇੱਜ਼ਤ ਸਤਿਕਾਰ ਵਧੇ ਵੀ ਇੱਕ ਬੰਦਾ ਆਇਆ ਸੀ ਯਾਰ, ਇੱਥੇ ਬਹਿੰਦਾ ਹੁੰਦਾ ਸੀ, ਵੀ ਉਹਨੇ ਬੰਦੇ ਨੇ ਲੱਗ ਕੇ ਚਰਚਾ ਕਰਾਤੀ ਸੀ। ਇਹ ਚੀਜ਼ ਆ। ਫਿਰ ਨਹੀਂ ਨੌਕਰੀਆਂ ਕਰਕੇ ਬਹੁਤ ਚਲੇ ਗਏ, ਬਹੁਤ ਰਿਟਾਇਰ ਹੋ ਕੇ ਚਲੇ ਗਏ। ਠੀਕ ਹੈ ਜੀ, 31 ਮਾਰਚ ਨੂੰ ਕੋਈ 31 ਅਗਸਤ ਨੂੰ ਰਿਟਾਇਰ ਹੋ ਜਾਂਦੇ ਨੇ, ਉੱਥੇ ਡਿਪਾਰਟਮੈਂਟ 'ਚ ਲੱਡੂ ਵੰਡ ਦਿੰਦੇ ਨੇ। ਠੀਕ ਹੈ ਨਾ। ਬਸ ਜਿਹੜੀ ਅਹਿਮੀਅਤ ਹੈ ਆਪਣੀ ਉਹ ਜ਼ਰੂਰ, ਮੈਂ ਅਕਸਰ ਇਹ ਗੱਲ ਕਰਦਾ ਹੁੰਦਾ, ਅੱਜ ਵੀ ਤੁਹਾਨੂੰ ਦੱਸ ਦਿੰਦਾ। ਤੁਸੀਂ ਐਲਨ ਮਸਕ ਨੂੰ ਜਾਣਦੇ ਹੋਵੋਗੇ, ਜਿਹੜਾ ਦੁਨੀਆ ਸਭ ਤੋਂ ਅਮੀਰ ਬੰਦਾ ਹੈ। ਐਲਨ ਮਸਕ ਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ, ਉਹ ਅਸਤੀਫਾ ਲੈ ਕੇ ਆ ਗਈ, ਕਹਿੰਦੀ ਮੈਂ ਅਸਤੀਫਾ ਦੇਣਾ। ਉਹ ਕਹਿੰਦਾ ਵੀ ਕਿਹੜੇ ਡਿਪਾਰਟਮੈਂਟ 'ਚ ਕੰਮ ਕਰਦੀ? ਕਹਿੰਦੀ ਮੈਂ ਹੈੱਡ ਆਫਿਸ 'ਚ ਕੰਮ ਕਰਦੀ ਹਾਂ ਜੀ। ਕਹਿੰਦਾ ਠੀਕ ਹੈ ਵੀ ਮੈਂ ਅਸਤੀਫਾ ਤੇਰਾ ਰੱਖ ਲੈਣਾ, ਚਲ ਆ ਚੱਕ $1 ਲੱਖ ਚੈੱਕ ਕੱਟਤਾ ਉਹਨੇ, ਦੁਨੀਆ ਘੁੰਮਿਆ, ਕਹਿੰਦਾ ਫਿਰ ਦੇਖਦੇ ਹਾਂ ਤੇਰੇ ਅਸਤੀਫੇ ਬਾਰੇ। ਉਹਨੇ ਆਖਿਆ ਚਲ ਆ ਵੀ ਵਧੀਆ, ਚੱਲ ਜੇ ਨਾਲੇ ਤਾਂ ਲੱਖ ਡਾਲਰ, ਕਹਿੰਦਾ ਮੋੜਨ ਦੀ ਲੋੜ ਨਹੀਂ, ਰੱਖ ਲਈ। ਉਹਨੇ ਆਖਿਆ ਨਾਲੇ ਅਸਤੀਫਾ ਹੋ ਜਾਊਗਾ, ਨਾਲੇ ਮੈਨੂੰ ਤਾਂ ਲੱਖ ਡਾਲਰ ਮਿਲ ਗਿਆ, ਮੈਂ ਤਾਂ ਦੁਨੀਆ ਘੁੰਮ ਕੇ। ਉਹ ਵਰਲਡ ਟੂਰ ਤੇ ਚਲੀ ਗਈ, 2-3 ਮਹੀਨਿਆਂ ਬਾਅਦ ਘੁੰਮ ਘੰਮ ਕੇ ਆ ਗਈ। ਕਹਿੰਦੀ ਮੈਂ ਆ ਗਈ ਮੁੜਿਆ ਹੀ। ਉਹ ਕਹਿੰਦਾ ਕੌਣ ਹੈ ਤੂੰ? ਕਹਿੰਦਾ ਮੈਂ ਅਸਤੀਫਾ ਦਿੱਤਾ ਸੀ ਜਿਹੜਾ। ਅੱਛਾ, ਕਹਿੰਦਾ ਅਸਤੀਫਾ ਪਿਆ ਤੇਰਾ, ਓਕੇ, ਕਹਿੰਦਾ ਅਸੈਪਟਡ, ਅਸਤੀਫਾ ਪ੍ਰਵਾਨ ਹੈ। ਉਹ ਕਹਿੰਦੀ ਜੀ ਪ੍ਰਵਾਨ ਹੀ ਕਰਨਾ ਸੀਗਾ ਜੀ, ਉਦਾਂ ਹੀ ਕਰ ਲੈਂਦੇ ਫਿਰ, ਮੈਨੂੰ ਲੱਖ ਡਾਲਰ ਦੇ ਕੇ ਸਾਰੀ ਦੁਨੀਆ ਘੁਮਾਉਣ ਦਾ, ਇਹ 'ਚ ਮੈਨੂੰ ਸਮਝ ਨਹੀਂ ਆਇਆ ਆਈਡੀਆ। ਉਹ ਕਹਿੰਦਾ ਜਿਸ ਦਿਨ ਤੂੰ ਅਸਤੀਫਾ ਦੇਣ ਆਈ ਸੀ ਨਾ, ਮੈਨੂੰ ਪਤਾ ਨਹੀਂ ਸੀ ਤੇਰੀ ਮੇਰੇ ਦਫ਼ਤਰ 'ਚ ਅਹਿਮੀਅਤ ਕੀ ਹੈ, ਮੈਂ ਤੈਨੂੰ ਜਾਣਦਾ ਨਹੀਂ ਸੀ। ਕਹਿੰਦਾ ਮੈਂ ਤੈਨੂੰ ਲੱਖ ਡਾਲਰ ਦੇ ਕੇ ਭੇਜਤਾ। ਕਹਿੰਦਾ ਜੇ ਤੇਰੀ ਅਹਿਮੀਅਤ ਹੁੰਦੀ ਦਫ਼ਤਰ 'ਚ, ਤਰਥੱਲੀ ਮੱਚ ਜਾਣੀ ਸੀ ਦੂਜੇ ਤੀਜੇ ਦਿਨ ਵੀ ਉਹ ਆ ਨਹੀਂ ਰਹੀ ਜੀ, ਕੰਮ ਰੁਕਿਆ ਪਿਆ, ਉਹਨੂੰ ਬੁਲਾਓ। ਕਹਿੰਦਾ ਮੈਂ ਤੈਨੂੰ ਫੋਨ ਕਰਕੇ ਬੁਲਾ ਲੈਣਾ ਸੀ ਵਾਪਸ, ਵੀ ਤੂੰ ਕਿੰਨੀ ਤਨਖਾਹ ਮੰਗਦੀ ਹੈ ਜਾਂ ਵੀ ਤੈਨੂੰ ਦੇ ਦਾਂਗੇ, ਹੈ ਨਾ। ਪਰ ਕਹਿੰਦਾ 2-3 ਮਹੀਨੇ ਹੋ ਗਏ ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਤੂੰ ਆਉਣੀ ਹੈ ਜਾਂ ਨਹੀਂ ਆਉਂਦੀ। ਕਹਿੰਦਾ ਅਸਤੀਫਾ ਪ੍ਰਵਾਨ ਕਰ ਲਿਆ। ਜਿੱਥੇ ਜਾਣਾ ਹੈ ਉੱਥੇ ਆਪਣੀ ਅਹਿਮੀਅਤ ਜ਼ਰੂਰ ਬਣਾਉਣੀ ਹੈ, ਨਹੀਂ ਤਾਂ ਫਿਰ ਤੇ ਕੋਈ ਨਹੀਂ ਪੁੱਛਦਾ, ਭੀੜ ਬਹੁਤ ਜ਼ਿਆਦਾ ਹੈ।
ਆਪਣੀ ਅਹਿਮੀਅਤ ਤੁਹਾਡੇ ਬਿਨਾਂ ਸਰੇ ਨਾ, ਮਤਲਬ ਸਿੱਧਾ ਜਿਹਾ ਪੰਜਾਬੀ ਚ ਕਹਾਂ ਤਾਂ ਤੁਹਾਡੇ ਬਿਨਾਂ ਦਫ਼ਤਰ 'ਚ ਸਰੇ ਨਾ ਬਈ, ਇੰਨੀ ਅਹਿਮੀਅਤ ਹੋਵੇ ਤੁਹਾਡੀ। ਜਿਹੜੇ ਮਰਜ਼ੀ ਮਤਲਬ ਕਈ ਕਈ ਇਹੋ ਜਿਹੇ ਡਿਪਾਰਟਮੈਂਟ ਵੀ ਨੇ ਜਿੱਥੇ ਪੀਐਨ ਬਿਨਾਂ ਵੀ ਨਹੀਂ ਸਰਦਾ, ਮਤਲਬ ਇੰਨਾ ਫੇਵਰੇਟ ਹੁੰਦਾ ਕਿ ਜਿਵੇਂ ਤੁਸੀਂ ਉਹ ਮੁੰਨਾ ਬਾਈ MBBS film ਦੇਖੀ ਹੋਣੀ, ਉਹਦੇ 'ਚੋਂ ਜਿਹੜਾ ਸਫਾਈ ਵਾਲਾ ਉਹ ਨਹੀਂ, ਉਹੀ ਮਤਲਬ ਬੰਦਾ ਦੇਖ ਲਓ ਜਾਦੂ ਕੀ ਜੱਪੀ ਜਿਹੜਾ ਕਹਿੰਦਾ ਸੀ ਤੇ ਉਹੀ ਠੀਕ ਕਰੀ ਜਾਂਦਾ ਸੀਗਾ ਮਰੀਜ਼ਾਂ ਨੂੰ। ਸੋ ਅਹਿਮੀਅਤ ਕਿਸੇ ਦੀ ਵੀ ਪਰਮਾਤਮਾ ਆਪ ਥੋੜ੍ਹੀ ਆਉਂਦਾ ਹੁੰਦਾ ਕੁਛ ਵੀ ਕਰਾਉਣ ਵਾਸਤੇ, ਕਰਨ ਵਾਸਤੇ ਪਰਮਾਤਮਾ ਆਪ ਥੋੜ੍ਹੀ ਆਉਂਦਾ, ਕਿਸੇ ਨਾ ਕਿਸੇ ਬੰਦੇ ਨੂੰ ਬਲ ਬਖਸ਼ਦਾ, ਕਿਸੇ ਨਾ ਕਿਸੇ ਬੰਦੇ ਵਿੱਚ ਦੀ ਕਰਾਉਂਦਾ ਕੰਮ ਉਹ। ਆਪਾਂ ਫਿਰ ਉਹ ਕਹਿੰਦੇ ਨੇ ਭਾਈ ਰੱਬ ਦਾ ਬੰਦਾ ਸੀ ਵੀ ਕੰਮ ਕਰ ਗਿਆ ਵਧੀਆ। ਸੋ ਜਿੱਥੇ ਜਾਣਾ ਹੈ ਡਿਪਾਰਟਮੈਂਟ 'ਚ, ਜਿਹੜੇ ਵੀ ਡਿਪਾਰਟਮੈਂਟ ਜਾਣਾ ਹੈ, ਆਪਣੀ ਅਹਿਮੀਅਤ ਬਣਾਉਣੀ ਹੈ। ਔਰ ਜਿਸ ਤਰ੍ਹਾਂ ਤੁਸੀਂ ਇੱਥੋਂ ਤੁਹਾਨੂੰ ਬਿਨਾਂ ਪੈਸੇ ਤੋਂ, ਬਿਨਾਂ ਸਿਫਾਰਿਸ਼ ਤੋਂ ਇੱਥੋਂ ਭੇਜ ਰਹੇ ਹਾਂ, ਬਿਲਕੁਲ ਉਵੇਂ ਜਿਵੇਂ ਜੋ ਤੁਹਾਡੇ ਕੋਲੇ ਆਉਣਗੇ ਉਹਨਾਂ ਉਹ ਵੀ ਤੁਹਾਡੇ ਤੋਂ ਇਹੀ ਉਮੀਦ ਕਰਦੇ ਨੇ ਕਿ ਸਾਨੂੰ ਵਧੀਆ ਤਰੀਕੇ ਦਾ ਮਾਹੌਲ ਮਿਲੂਗਾ, ਕਿਉਂਕਿ ਜਿਹੜਾ ਤੁਹਾਡੇ ਕੋਲ ਬੰਦਾ ਆਊਗਾ ਜਾਂ ਪਹਿਲਾਂ ਮੱਥਾ ਟੇਕ ਕੇ ਆਊਗਾ ਜੀ, ਉਹ ਗੁਰਦੁਆਰਾ ਸਾਹਿਬ ਜਾ ਕੇ, ਉਹ ਮੰਦਿਰ ਜਾ ਕੇ ਆਊ, ਹੇ ਪਰਮਾਤਮਾ ਅੱਜ ਕੰਮ ਹੈ ਆਹ, ਕੋਈ ਤੇਰਾ ਹੀ ਬੰਦਾ ਬੈਠਾ ਹੋਵੇ ਕੁਰਸੀ ਤੇ, ਜੇ ਅੱਜ ਆਹ ਕੰਮ ਹੋ ਜੇ ਕਬੀਲਦਾਰੀ ਲੀਹ ਤੇ ਚੜ੍ਹ ਜੂਗੀ। ਜਦੋਂ ਤੁਸੀਂ ਕੰਮ ਕਰਤਾ, ਉਹ ਜਾਂਦਾ ਹੋਇਆ ਧੰਨਵਾਦ ਵੀ ਕਰੂਗਾ ਗੁਰਦੁਆਰਾ ਸਾਹਿਬ 'ਚ ਵੀ ਪਰਮਾਤਮਾ ਤੇਰਾ ਹੀ ਰੂਪ ਸੀ, ਬਸ ਇਹਨੂੰ ਤਰੱਕੀਆਂ ਬਖਸ਼ੀ, ਇਹਦਾ ਪਰਿਵਾਰ ਖੁਸ਼ ਰੱਖੀ, ਦੁਆਵਾਂ ਦੇਊਗਾ। ਜੇ ਤੁਸੀਂ ਮੋੜਤਾ ਫਿਰ ਉਹ ਕਹੂਗਾ, ਉਹ ਬਦਦੁਆਵਾਂ ਦੇਊਗਾ ਵੀ ਯਾਰ, ਫਿਰ ਉਹ ਵੀ ਦੁਆਵਾਂ ਬਦਦੁਆਵਾਂ ਇੱਥੇ ਹੀ ਨਰਕ ਸੁਰਗ ਇੱਥੇ।